ਗੁਰੂ ਅੰਗਦ ਦੇਵ ਮਹਾਰਾਜ ਜੀ, ਦੂਸਰੇ ਨਾਨਕ, ਜਦੋਂ ਭਾਈ ਲਹਿਣਾ ਦੇ ਰੂਪ ਵਿੱਚ ਮਿਲਣ ਗਏ ਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਪਹਿਲੀ ਵਾਰੀ ਮਿਲ ਕੇ ਆਏ ਤੇ ਘੋੜੀ ਤੇ ਸੀ। ਪਹਿਲੀ ਵਾਰੀ ਮਿਲ ਕੇ ਆਏ ਨਾ ਤੇ ਘੋੜੀ ਤੇ ਗਏ ਤੇ ਵਾਪਸ ਆ ਕੇ ਥੋੜ੍ਹੇ ਦਿਨ ਰਹਿ ਕੇ ਉੱਥੇ, ਤੇ ਦੂਜੀ ਵਾਰੀ ਫਿਰ ਚਲੇ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਣ ਲਈ। ਹੁਣ ਗੁਰੂ ਨਾਨਕ ਪਾਤਸ਼ਾਹ ਚਰਨਾਂ ਨਾਲ ਜੁੜਨ ਲਈ ਗਏ। ਦੇਖੋ ਕੀ ਕੀਤਾ ਉਹਨਾਂ ਨੇ। ਇੱਕ ਚਟਾਈ ਲੈ ਲਈ ਦੱਬ ਦੀ ਬਣੀ ਹੋਈ, ਔਰ ਇੱਕ ਲੂਣ ਦੀ ਡਲੀ ਸਿੱਲ ਲੈ ਲਈ, ਇੱਕ ਤੋੜੇ ਜਿਹੇ 'ਚ ਪਾ ਲਈ ਤੇ ਤੁਰ ਪਏ। ਕੋਈ ਸੱਜਣ ਨਾਲ ਸੀਗੇ ਹੋਰ, ਉਹ ਕਹਿਣ ਲੱਗਾ, ਭਾਈ ਲਹਿਣਾ ਜੀ, ਚਲੋ ਮੰਨਿਆ ਦੱਬ ਦੀ ਤੁਸੀਂ ਚਟਾਈ ਨਾਲ ਲੈ ਲਈ ਵੀ ਚਲੋ ਉੱਥੇ ਬਹਿਣਾ ਹੋਊਗਾ, ਤੇ ਲੂਣ ਦੀ ਸਿੱਲ ਕਿਉਂ ਨਾਲ ਲੈ ਲਈ? ਉੱਥੇ ਲੂਣ ਨਹੀਂ ਮਿਲਦਾ ਕਰਤਾਰਪੁਰ? ਕਹਿੰਦਾ ਨਹੀਂ ਕੋਈ ਨਹੀਂ ਯਾਰ, ਖੜਨਾ ਆਪਾਂ, ਲੂਣ ਖੜਨਾ। ਧਿਆਨ ਦੇਣਾ, ਰੱਬ ਦੇ ਪਿਆਰੇ ਨਾ ਇਸ਼ਾਰਿਆਂ 'ਚ ਗੱਲਾਂ ਕਰਦੇ ਆ, ਇਸ਼ਾਰਿਆਂ 'ਚ। ਕਹਿੰਦੇ ਨਹੀਂ ਖੜਨਾ ਲੂਣ ਯਾਰ, ਤੂੰ ਏਦਾਂ ਕਰ, ਤੂੰ ਦੱਬ ਚੁੱਕ ਲਾ, ਚਟਾਈ ਚੁੱਕ ਲਾ, ਮੈਂ ਲੂਣ ਚੁੱਕ ਲੈਣਾ। ਉਹਨਾਂ ਦੇ ਮਨ 'ਚ ਆ ਵੀ ਇਹ ਖਰੇ ਡਰਦਾ ਹੋਣਾ ਵੀ ਕਿਤੇ ਲੂਣ ਚੁਕਾਉਣਗੇ ਰਸਤੇ 'ਚ ਮੈਨੂੰ ਵੀ ਤੇ ਕੱਪੜੇ ਖਰਾਬ ਹੋ ਜਾਣੇ। ਤੂੰ ਚੱਲ, ਕਹਿੰਦੇ ਚਟਾਈ ਚੁੱਕ ਲਾ ਤੇ ਮੈਂ ਲੂਣ ਦੀ ਡਲੀ ਚੁੱਕ ਲੈਣਾ। ਲੂਣ ਦੀ ਸਿੱਲ ਸਿਰ ਤੇ ਚੁੱਕੀ ਹੈ, ਜਦ ਕਿ ਭਾਈ ਲਹਿਣਾ ਜੀ ਇੱਕ ਦੁਕਾਨਦਾਰ ਸੀਗੇ, ਪੈਸੇ ਸੀਗੇ ਕੋਲ, ਔਰ ਇੰਨਾ ਪਤਾ ਸੀ ਵੀ ਲੂਣ ਉੱਥੇ ਵੀ ਮਿਲ ਜਾਂਦਾ, ਉੱਥੇ ਦੁਨੀਆ ਰਹਿੰਦੀ ਸੀ, ਕਿਹੜੀ ਗੱਲ ਉੱਥੇ ਲੂਣ ਨਹੀਂ ਹੋਊਗਾ। ਲੂਣ ਦੀ ਨਾ ਸਿੱਲ ਲੈ ਕੇ ਤੁਰ ਪਏ। ਪਤਾ ਕਿਉਂ ਲੈ ਕੇ ਤੁਰੇ? ਜਦੋਂ ਸਿੱਲ ਲੈ ਕੇ ਉੱਥੇ ਪਹੁੰਚੇ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਲੂਣ ਦੀ ਸਿੱਲ ਭੇਟ ਕੀਤੀ, ਅੱਗੇ ਰੱਖ ਦਿੱਤੀ। ਤੇ ਗੁਰੂ ਨਾਨਕ ਪਾਤਸ਼ਾਹ ਪੁੱਛਦੇ ਆ, ਲਹਿਣਾ ਕੀ ਲੈ ਆਇਆ? ਕਹਿੰਦੇ ਪਾਤਸ਼ਾਹ ਲੂਣ ਲੈ ਕੇ ਆਇਆ, ਲੂਣ ਲੈ ਕੇ ਆਇਆ। ਵਾਹ ਬਈ ਵਾਹ, ਚੱਲ ਫਿਰ ਲਹਿਣਾ ਬਹਿ ਜਾ। ਹੁਣ ਧਿਆਨ ਦੇਣਾ, ਨਾ ਤੇ ਗੁਰੂ ਨਾਨਕ ਨੇ ਪੁੱਛਿਆ ਲੂਣ ਕਿਉਂ ਲੈ ਕੇ ਆਇਆ, ਤੇ ਨਾ ਭਾਈ ਲਹਿਣੇ ਨੇ ਦੱਸਿਆ ਵੀ ਲੂਣ ਕਿਉਂ ਲੈ ਕੇ ਆਇਆ। ਹੁਣ ਉਹ ਨਾਲ ਦਾ ਪੁੱਛਦਾ ਹੈ, ਭਾਈ ਲਹਿਣਾ ਜੀ, ਵੀ ਤੁਸੀਂ ਲੂਣ ਲੈ ਆਏ ਹੋ, ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ ਕੀ ਲੈ ਕੇ, ਤੁਸੀਂ ਕਿਹਾ ਲੂਣ ਲੈ ਕੇ, ਚੱਲ ਰੱਖ ਦੇ, ਕੋਈ ਨਹੀਂ, ਬੜਾ ਵਧੀਆ। ਉਹ ਪਿੱਛੇ ਹੀ ਪੈ ਗਿਆ ਭਾਈ ਲਹਿਣੇ ਦੇ, ਵੀ ਲੂਣ ਲੈ ਕੇ ਕਿਉਂ ਆਇਆ, ਇੱਥੇ ਲੂਣ ਮਿਲਦਾ। ਗੁਰੂ ਨਾਨਕ ਪਾਤਸ਼ਾਹ ਨੇ ਕੋਈ ਪਰਵਾਹ ਨਹੀਂ ਕੀਤੀ, ਰੱਖ ਦੇ, ਲੈ ਆਇਆ। ਤੇ ਭਾਈ ਲਹਿਣਾ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਸਮਝ ਗਏ ਮੈਂ ਲੂਣ ਕਿਉਂ ਲੈ ਕੇ ਆਇਆ। ਉਹ ਕਹਿੰਦਾ ਮੈਨੂੰ ਦੱਸ ਕਿਉਂ ਲੈ ਕੇ ਆਇਆ?
ਤੇ ਭਾਈ ਲਹਿਣਾ ਜੀ ਦੱਸਦੇ ਸਿੱਖ ਨੂੰ, ਮੈਂ ਕਿਉਂ ਲੂਣ ਲੈ ਕੇ ਆਇਆ? ਕਹਿੰਦੇ ਮੈਂ ਲੂਣ ਲਿਆ ਕੇ ਗੁਰੂ ਨਾਨਕ ਦੇ ਚਰਨਾਂ 'ਚ ਭੇਟ ਕਰਤਾ ਹੈ ਕਿ ਨਾਨਕ, ਮੈਂ ਤੇਰੇ ਚਰਨਾਂ ਵਿੱਚ ਲੂਣ ਬਣ ਕੇ ਆਇਆ। ਕਿਉਂ? ਜਿਹੜਾ ਲੂਣ ਹੈ ਨਾ, ਉਹ ਖੁਰ ਜਾਂਦਾ ਹੈ, ਉਹ ਬਣਦਾ ਨਹੀਂ ਹੈ, ਉਹ ਖੁਰਦਾ ਹੈ। ਉਹਨੂੰ ਪਾਣੀ 'ਚ ਮਿਲਾ ਦਈਏ ਤੇ ਖੁਰ ਜਾਂਦਾ ਹੈ। ਤੇ ਜਦੋਂ ਕੋਈ ਪਾਣੀ ਦੀ ਘੁੱਟ ਭਰੇ 'ਚੋਂ ਸਵਾਦ ਆਉਂਦਾ ਲੂਣ ਦਾ। ਤੇ ਭਾਈ ਲਹਿਣਾ ਜੀ ਕਹਿੰਦੇ ਮੈਂ ਗੁਰੂ ਨਾਨਕ ਦੇ ਚਰਨਾਂ 'ਚ ਲੂਣ ਰੱਖਤਾ ਕਿ ਮੈਂ ਲੂਣ ਬਣਨ ਆਇਆ, ਤੇਰੇ ਸ਼ਬਦ ਰੂਪੀ ਪਾਣੀ ਵਿੱਚ ਮੈਂ ਘੁਲਣ ਲਈ ਆਇਆ, ਮਿਕਸ ਹੋਣ ਲਈ ਆਇਆ, ਖੁਰਨ ਲਈ ਆਇਆ। ਹੁਣ ਮੇਰੇ ਤੇ ਕਿਰਪਾ ਕਰਕੇ ਮੈਂ ਤੇਰੇ ਸ਼ਬਦ ਵਿੱਚ, ਤੇਰੇ ਉਪਦੇਸ਼ ਵਿੱਚ ਖੁਰ ਜਾਵਾਂ, ਘੁਲ ਜਾਵਾਂ, ਮਿਟ ਜਾਵਾਂ। ਹੁਣ ਧਿਆਨ ਦਿਓ, ਲੂਣ ਘੁਲ ਗਿਆ ਪਾਣੀ 'ਚ, ਪਰ ਦਿਖਾਈ ਪਾਣੀ ਦਿੰਦਾ ਹੈ, ਲੂਣ ਦਿਖਾਈ ਨਹੀਂ ਦਿੰਦਾ। ਤੇ ਭਾਈ ਲਹਿਣਾ ਜੀ ਇਸ਼ਾਰਾ ਕਰਦੇ ਗੁਰੂ ਨਾਨਕ ਪਾਤਸ਼ਾਹ ਨੂੰ, ਪਾਤਸ਼ਾਹ ਮੈਂ ਤੇਰੇ 'ਚ ਐਵੇਂ ਘੁਲ ਜਾਵਾਂ ਕਿ ਜਿੱਥੇ ਵੇਖਾਂ ਮੈਨੂੰ ਤੂੰ ਦਿਖਾਈ ਦੇਵੇਂ, ਮੇਰਾ ਆਪਣਾ ਆਪ ਮੈਨੂੰ ਦਿਖਾਈ ਨਾ ਦੇਵੇ। ਪਰ ਅਸੀਂ ਗੌਰ ਨਹੀਂ ਕੀਤੀ, ਸਾਨੂੰ ਲੋੜ ਨਹੀਂ ਪਈ। ਇੱਕ ਵਕਤ ਆਇਆ, ਇੱਕ ਵਕਤ ਆਇਆ, ਲੂਣ ਪਾਣੀ 'ਚ ਖੁਰ ਗਿਆ। ਜੇ ਕੋਈ ਪੀਂਦਾ ਹੈ, ਕਹਿੰਦਾ ਲੂਣ ਹੈ। ਜੇ ਕੋਈ ਪੀਂਦਾ ਹੈ ਨਾ ਤੇ ਕਹਿੰਦਾ ਲੂਣ ਹੈ, ਪਰ ਜਿਹੜਾ ਪੀਂਦਾ ਨਹੀਂ, ਵੇਖਦਾ ਹੈ ਤੇ ਉਹਨੂੰ ਪਾਣੀ ਦਿਖਾਈ ਦਿੰਦਾ। ਇੱਕ ਵਕਤ ਆਇਆ ਕਿ ਜੇ ਕੋਈ ਗੁਰੂ ਅੰਗਦ ਪਾਤਸ਼ਾਹ ਦੇ ਬੋਲ ਸੁਣਦਾ ਤੇ ਕਹਿੰਦਾ ਦੂਜੇ ਨਾਨਕ ਨੇ, ਪਰ ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਵੇਖਦਾ ਕੋਈ ਨਾ ਤੇ ਕਹਿੰਦਾ ਨਾਨਕ ਹੀ ਤੁਰਿਆ ਫਿਰਦਾ ਹੈ, ਨਾਨਕ ਹੀ ਤੁਰਿਆ ਫਿਰਦਾ ਹੈ। ਕਿਉਂ? ਪਾਣੀ ਦਿਖਾਈ ਦੇਣ ਡਿਆ ਨਾ, ਤੇ ਰੂਪ ਗੁਰੂ ਨਾਨਕ ਦਾ ਦਿਖਾਈ ਦੇਣ ਡਿਆ, ਤਾਂਹੀਓ ਦੂਜਾ ਨਾਨਕ ਕਹਿਣਾ ਪਿਆ। ਅਸੀਂ ਗੌਰ ਨਹੀਂ ਕੀਤੀ। ਸਾਨੂੰ ਇਹ ਜਨਮ ਮਿਟਣ ਲਈ ਮਿਲਿਆ ਹੈ, ਅਸੀਂ ਬਣਨਾ ਚਾਹੁੰਦੇ ਹਾਂ।